ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਪਿੰਡ ਹਮਜ਼ਾਪੁਰ ਵਿੱਚ ਲੈ ਕੇ ਚੱਲਦੇ ਹਾਂ। ਇਹ ਹਮਜ਼ਾਪੁਰ ਪਿੰਡ ਰਤੀਆ ਫਤਿਹਾਬਾਦ ਮੇਨ ਰੋਡ ਤੇ ਪੈਂਦਾ ਹੈ। ਇਸ ਪਿੰਡ ਦੇ ਸਰਪੰਚ ਪਰਮਜੀਤ ਕੌਰ ਅਤੇ ਉਸਦੇ ਪਤੀ ਸਰਪੰਚ ਪ੍ਰਤੀਨਿਧੀ ਦਵਿੰਦਰ ਸਿੰਘ ਸੰਧੂ ਅਤੇ ਉਹਨਾਂ ਦੇ ਬੇਟੇ ਦੁਆਰਾ ਪਿੰਡ ਵਿੱਚ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਮੈਂਬਰਾਂ ਦੇ ਸਹਿਯੋਗ ਨਾਲ ਅਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਮਿਲ ਕੇ ਪਿੰਡ ਵਿੱਚ ਅਜਿਹੇ ਕੰਮ ਕਰਵਾਏ ਗਏ ਜੋ ਪਿਛਲੇ ਲੰਬੇ ਸਮੇਂ ਤੋਂ ਅਧੂਰੇ ਪਏ ਸੀ। ਜਦੋਂ ਸਾਡੀ ਟੀਮ ਨੇ ਪਿੰਡ ਹਮਜ਼ਾਪੁਰ ਵਿੱਚ ਜਾ ਕੇ ਆਮ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਸਰਪੰਚ ਪਰਮਜੀਤ ਕੌਰ, ਸਰਪੰਚ ਪ੍ਰਤੀਨਿਧੀ ਦਵਿੰਦਰ ਸਿੰਘ ਸੰਧੂ ਅਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਪਿੰਡ ਵਿੱਚ ਬਹੁਤ ਹੀ ਸ਼ਲਾਘਾਯੋਗ ਕੰਮ ਕਰਵਾਏ ਜਾ ਰਹੇ ਹਨ। ਜੇ ਗੱਲ ਕਰੀਏ ਪਿੰਡ ਦੇ ਸ਼ਮਸ਼ਾਨ ਘਾਟ ਦੀ ਤਾਂ ਸਰਪੰਚ ਸਾਹਿਬ ਨੇ ਅਜਿਹਾ ਸ਼ਮਸ਼ਾਨ ਘਾਟ ਬਣਾਇਆ ਹੈ ਕਿ ਲੋਕ ਆਸ-ਪਾਸ ਜਾਂਦੇ ਹੋਏ ਖੜ੍ਹ ਕੇ ਸ਼ਮਸ਼ਾਨ ਘਾਟ ਨੂੰ ਵੇਖਦੇ ਹਨ। ਚਾਰ ਦੀਵਾਰੀ ਤੇ ਪੇਂਟਿੰਗ, ਸਲੋਗਨ ਲਿਖੇ ਹੋਏ ਹਨ। ਸ਼ਮਸ਼ਾਨ ਘਾਟ ਦੇ ਵਿੱਚ ਲੋਕਾਂ ਦੇ ਬੈਠਣ ਲਈ ਚੇਅਰ, ਪੀਣ ਵਾਲੇ ਪਾਣੀ ਦਾ ਖਾਸ ਪ੍ਰਬੰਧ, ਆਧੁਨਿਕ ਭੱਠੀ। ਜੇ ਗੱਲ ਕਰੀਏ ਪਿੰਡ ਦੇ ਮੇਨ ਸ਼ਮਸ਼ਾਨ ਘਾਟ ਦੇ ਮੇਨ ਗੇਟ ਦੀ ਤਾਂ ਉਹ ਵੀ ਬਹੁਤ ਹੀ ਸੁੰਦਰ ਬਣਾਇਆ ਗਿਆ ਹੈ। ਸਰਪੰਚ ਪ੍ਰਤੀਨਿਧੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਏ ਕਿਹਾ ਕਿ ਉਹਨਾਂ ਦੇ ਮਨ ਦੀ ਇੱਛਾ ਸੀ ਕਿ ਇਹ ਸ਼ਮਸ਼ਾਨ ਘਾਟ ਇੰਨਾ ਸੋਹਣਾ ਬਣਾਇਆ ਜਾਵੇ ਕਿ ਜਿਸ ਦੀ ਪੂਰੇ ਹਲਕੇ ਵਿੱਚ ਚਰਚਾ ਹੋਵੇ। ਇਸ ਦੇ ਨਾਲ ਨਾਲ ਉਹਨਾਂ ਨੇ ਪੀਣ ਵਾਲੇ ਪਾਣੀ ਦਾ ਖਾਸ ਪ੍ਰਬੰਧ ਕੀਤਾ ਹੋਇਆ ਹੈ। ਗੰਦੇ ਪਾਣੀ ਦੀ ਨਿਕਾਸੀ ਪਿੰਡ ਤੋਂ ਬਾਹਰ ਕੀਤੀ, ਗਲੀਆਂ ਇੰਟਰਲੋਕ ਵਾਲੀ ਬਣਾਈਆਂ, ਖੇਤਾਂ ਨੂੰ ਜਾਣ ਵਾਲੀਆਂ ਕਈ ਸੜਕਾਂ ਨਰੇਗਾ ਤੋਂ ਪੱਕੀ ਕਰਵਾਈਆਂ। ਜਦੋਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਦੀਆਂ ਢਾਣੀਆਂ ਨੂੰ ਜਾਣ ਵਾਲੇ ਰਸਤੇ ਪੱਚੀ ਤੀਹ ਸਾਲ ਤੋਂ ਬਣਨ ਵਾਲੇ ਸੀ। ਕਈ ਸਰਪੰਚ ਬਣੇ, ਕਈਆਂ ਨੂੰ ਕਿਹਾ, ਪਰ ਇਹ ਸੜਕਾਂ ਕਦੇ ਨਹੀਂ ਬਣੀਆਂ। ਜਦੋਂ ਇਹ ਸਰਪੰਚ ਬਣੇ ਹਨ ਤਾਂ ਦਵਿੰਦਰ ਸਿੰਘ ਸੰਧੂ ਨੇ ਸ਼ਲਾਘਾਯੋਗ ਕੰਮ ਕਰਕੇ ਉਹਨਾਂ ਦਾ ਦਿਲ ਜਿੱਤ ਲਿਆ ਹੈ, ਜਿਸ ਨੂੰ ਅੱਜ ਤੱਕ ਕਿਸੇ ਨੇ ਨਹੀਂ ਕਰਵਾਇਆ। ਇਹ ਕੰਮ ਸਰਪੰਚ ਪਰਮਜੀਤ ਕੌਰ ਸੰਧੂ ਅਤੇ ਉਹਨਾਂ ਦੇ ਸਰਪੰਚ ਪ੍ਰਤੀਨਿਧੀ ਦਵਿੰਦਰ ਸਿੰਘ ਸੰਧੂ ਨੇ ਕਰਵਾਏ। ਲੋਕਾਂ ਦੇ ਬੈਠਣ ਵਾਸਤੇ ਪਿੰਡ ਵਿੱਚ ਚੇਅਰਾਂ ਰੱਖੀਆਂ ਗਈਆਂ ਹਨ, ਪੀਣ ਵਾਲੇ ਪਾਣੀ ਦੇ ਵਾਟਰ ਕੂਲਰ ਰੱਖੇ ਗਏ ਹਨ। ਸਰਪੰਚ ਪ੍ਰਤੀਨਿਧੀ ਦਵਿੰਦਰ ਸਿੰਘ ਸੰਧੂ ਨੇ ਕਿਹਾ ਕਿ ਉਹਨਾਂ ਦੇ ਮਨ ਦੀ ਇੱਛਾ ਹੈ ਕਿ ਉਹਨਾਂ ਦਾ ਪਿੰਡ ਜ਼ਿਲ੍ਹਾ ਫਤਿਹਾਬਾਦ ਦਾ ਸਭ ਤੋਂ ਸੋਹਣਾ ਪਿੰਡ ਹੋਵੇ।
ਬਹੁਤ ਸਿਰੇ ਦਾ ਬਣਾ ਰੱਖਿਆ।
ਬਣਾਤਾ, ਉਹ ਵੀ ਵਧੀਆ ਬਣਾਤਾ, ਬੂਟੀਆਂ ਰੰਗ ਰੋਗਨ ਕਰਤਾ, ਬਹਿਣ ਨੂੰ ਪਾਣੀ, ਸ਼ੈੱਡ, ਸਾਰਾ ਕੁਝ ਬਣਾਤਾ।
ਸ਼ਮਸ਼ਾਨ ਘਾਟ ਚ?
ਹਾਂਜੀ, ਬੱਲੇ ਬੱਲੇ ਕਰਾ ਰੱਖੀ ਹੈ।
ਤੇ ਹਲਕੇ ਦੇ ਵਿੱਚ ਮੈਨੂੰ ਲੱਗਦਾ ਇਸ ਸ਼ਮਸ਼ਾਨ ਘਾਟ ਨਾਲ ਦਾ ਹੋਰ ਕੋਈ ਹੋਣਾ ਨਹੀਂ ਜਿੰਨਾ ਸਾਫ ਸੁਥਰਾ ਇਹ ਬਣਾ ਰੱਖਿਆ।
ਅੱਗੇ ਤਾਂ ਕੀੜੀਆਂ ਖਾ ਜਾਂਦੀਆਂ, ਬਹਿ ਜਾਂਦੇ ਸੀ ਉੱਥੇ। ਹੁਣ ਤਾਂ ਭੈਣ ਚੋਦ ਜਾ ਕੇ ਜਿਵੇਂ ਰੋਟੀ ਖਾ ਲੈ ਬੈਠ ਕੇ ਉੱਥੇ।
ਉਹ ਅਸੀਂ ਇਹ ਗੱਲ ਜ਼ਰੂਰ ਕਵਾਂਗੇ, ਜੇ ਐਤਕੀ ਸਰਪੰਚ ਨੇ ਕੰਮ ਕੀਤੇ ਆ ਨਾ, ਕਿਸੇ ਨੇ ਨਹੀਂ ਕੀਤੇ।
ਕਿਸੇ ਨਹੀਂ ਕੀਤੇ ਨੇ ਕੰਮ।
ਚਾਲੀ ਸਾਲਾਂ ਤੋਂ ਬਾਅਦ ਪਹਿਲੀ ਵਾਰ ਕੰਮ ਦੇਖਿਆ ਜੀ ਇਹ।
ਕੀ ਕੁਛ ਕੰਮ ਕਰਵਾਤੇ ਨੇ ਪਤਾ?
ਹਾਂ, ਦਸ ਤੇ ਸ਼ਮਸ਼ਾਨ ਘਾਟ ਦਾ ਕਰਵਾਤਾ, ਗਲੀਆਂ ਦਾ ਕਰਵਾਤਾ, ਥਾਈਆਂ ਦਾ ਕਰਵਾਤਾ, ਹਾਂ, ਭੱਜੀਆਂ ਨਾਲੀਆਂ ਉਹਨਾਂ ਦੇ ਰਿਪੇਅਰ ਕਰਵਾਤੇ।
ਗਲੀਆਂ ਲਵਾਤੀਆਂ, ਗਲੀਆਂ ਬਣਵਾਤੀਆਂ ਵਧੀਆ, ਤੇ ਆਪਣੇ ਕੀ ਕੈਮਰੇ ਕੁਮਰੇ ਲਵਾਤੇ ਇਹਨਾਂ ਨੇ, ਸਰਪੰਚ ਨੇ, ਤੇ ਹੁਣ ਆਹ ਖਾਲਾ ਵੀ ਬਣੀ ਜਾਂਦਾ ਜੀ ਵਧੀਆ।
ਇਹ ਜੀ ਸਮਝੋ ਜੀ ਆ ਆਪਣੇ ਹਸਪੀਟਲ ਆਪਣੇ ਜਿਹੜਾ ਬਣਿਆ, ਇੱਥੋਂ ਲੈ ਕੇ ਤੇ ਪੰਜ ਪੰਜ ਦਸ ਪੰਦਰਾਂ ਕਿੱਲੇ ਤੇ ਸੁੰਦਰ ਨਗਰ ਤੱਕ ਬਣ ਗਿਆ ਜੀ। ਅੱਗੇ ਕੋਈ ਡੇਢ ਕਿੱਲਾ ਲਗਭਗ ਅੱਗੇ ਮੁੜ ਗਿਆ ਜੀ। ਸੋਲਾਂ ਸਤਾਰਾਂ, ਸਾਢੇ ਸੋਲਾਂ ਸਤਾਰਾਂ ਕਿੱਲਿਆਂ ਦਾ ਬਣ ਗਿਆ ਇਹ।
ਚਲੋ ਬਹੁਤ ਬੁਰਾ ਹਾਲ ਸੀ, ਪਾਣੀ ਖੜ ਜਾਂਦਾ ਸੀ ਰਾਸਤੇ ਤੇ। ਹੁਣ ਤਾਂ ਬਹੁਤ ਸੋਹਣਾ ਸਰਪੰਚ ਸਾਹਿਬ ਨੇ ਕੰਮ ਕੀਤਾ, ਵਧੀਆ ਰਸਤਾ ਪੰਜ ਕਿੱਲਿਆਂ ਦਾ ਵਾਂਗੂ ਬਣਾਤਾ। ਢਾਣੀ 'ਚ ਬਹੁਤ ਵਧੀਆ ਪੱਕੀ ਸੜਕ ਜਾਂਦੀ, ਇੰਟਰਲੋਕ ਇੱਟਾਂ ਦੀ ਬਣਾਈ ਆ, ਵਧੀਆ ਸੜਕ ਬਣੀ ਆ। ਹੁਣ ਕੋਈ ਪੰਨੀ ਨਹੀਂ ਸਾਨੂੰ, ਬਹੁਤ ਵਧੀਆ ਕੰਮ ਕੀਤਾ ਸਰਪੰਚ ਸਾਹਿਬ ਨੇ। ਪੀਣ ਵਾਲੇ ਪਾਣੀ ਸੁਵਿਧਾ ਨਹੀਂ, ਉੱਦਾਂ ਕਿਹਾ ਸੀ ਸਰਪੰਚ ਸਾਹਿਬ ਨੇ ਕਰੋ, ਬਾਕੀ ਸਾਡੇ ਕੋਲ ਟਿਊਬਵੈੱਲ ਹੈਗਾ ਜੀ, ਆਪਦੇ ਘਰਾਂ ਦੇ ਨਾਲ ਹੀ ਲੱਗਦਾ, ਇਸ ਲਈ ਫਿਰ ਅਸੀਂ ਲਵਾਇਆ ਨਹੀਂ। ਵਧੀਆ ਕੰਮ ਕਰਵਾ ਰਹੇ ਜੀ, ਜਿੰਨਾ ਕਹੀਏ ਉਨਾ ਹੀ ਥੋੜਾ। ਬਹੁਤ ਵਧੀਆ ਕੰਮ। ਜਿਹਦਾ ਸ਼ਮਸ਼ਾਨ ਘਾਟ ਸੀਗਾ ਜੀ, ਉਹ ਤੇ ਖੜਨ ਨੂੰ ਜੀ ਨਹੀਂ ਕਰਦਾ ਸੀਗਾ। ਅੱਜ ਸ਼ਮਸ਼ਾਨ ਘਾਟ ਸਭ ਤੋਂ ਵਧੀਆ ਬਣਾ ਰਹੇ ਆ। ਗਲੀਆਂ ਸਾਰੀਆਂ ਜਿਹੜੀਆਂ ਉੱਚੀਆਂ ਨੀਵੇਂ ਉਹ ਵੀ ਇੱਕ ਬਰਾਬਰ ਕਰਤੀਆਂ ਇਹਨਾਂ ਨੇ।
ਕੰਮ ਹੋ ਰਹੇ ਨੇ ਜੀ, ਹੌਲੀ ਹੌਲੀ ਸਾਰੇ ਹੋ ਰਹੇ ਨੇ, ਵਧੀਆ ਹੋ ਰਹੇ ਨੇ। ਜਿਵੇਂ ਕਿ ਸ਼ਮਸ਼ਾਨ ਘਾਟ ਸਾਹਿਬ ਜੀ ਦਾ ਹੋਇਆ ਜੀ, ਸ਼ਮਸ਼ਾਨ ਘਾਟ ਦੇ ਵਿੱਚ ਸ਼ੈੱਡ should ਲੱਗ ਗਿਆ, ਵਧੀਆ ਸੋਹਣਾ ਬਣ ਗਿਆ ਜੀ ਸ਼ਮਸ਼ਾਨ ਘਾਟ।
ਹੋਰ ਸਰਪੰਚ ਸਾਹਿਬ ਦੁਆਰਾ ਪਿੰਡ ਦੇ ਵਿੱਚ ਵਾਟਰ ਕੂਲਰ ਵੀ ਕਈ ਥਾਂ ਤੇ ਰੱਖੇ ਗਏ।
ਹਾਂਜੀ, ਵਾਟਰ ਕੂਲਰ ਰੱਖੇ ਗਏ ਜੀ ਕਈ ਜਗ੍ਹਾ ਤੇ।
ਜਿਸ ਤਰ੍ਹਾਂ ਕੋਈ ਪਿੰਡ ਵਿੱਚ ਕੋਈ ਵੀ ਕੰਮ ਹੋਣਾ ਹੁੰਦਾ ਹੈ ਨਾ, ਪੂਰੇ ਪਿੰਡ ਦੀ ਸਲਾਹ ਮਸ਼ਵਰੇ ਨਾਲ ਸਰਪੰਚ ਸਾਹਿਬ ਕਰਦੇ ਜਾਂ ਆਪ ਮੁਹਾਰੇ ਕਰਦੇ?
ਨਹੀਂ, ਸਲਾਹ ਮਸ਼ਵਰੇ ਨਹੀਂ ਕਰਦੇ ਆ ਜੀ, ਜਿਹੜੇ ਕੰਮ ਹੋਣ ਵਾਲੇ ਆ ਉਹ ਕਰਾਈ ਜਾਂਦੇ ਆ ਜੀ।
ਲੈ ਕੇ ਚੱਲਦੇ, ਸਾਰੀ ਪੰਚਾਇਤ ਦੀ ਸਲਾਹ ਹੁੰਦੀ, ਸਲਾਹ ਦੇ ਮੁਤਾਬਿਕ ਕੰਮ ਚੱਲਦਾ ਜੋ ਵੀ ਚੱਲਦਾ ਜੀ ਪਿੰਡ ਦਾ। ਪਹਿਲੇ ਸਾਰੀ ਸ- ਮੈਂਬਰਾਂ ਨੂੰ ਬੁਲਾ ਕੇ ਇੱਕ ਵਾਰ ਸਾਰੀ ਮੀਟਿੰਗ ਹੁੰਦੀ ਹੈ ਇੱਕ ਵੀ ਕੀ ਕੰਮ ਕਰਨਾ, ਕਿਵੇਂ ਕੰਮ ਦਾ ਕੀ ਪ੍ਰੋਸੀਜਰ ਅੱਗੇ, ਆਪਾਂ ਉਸ ਚੀਜ਼ ਦੇ ਬਾਰੇ ਸਭ ਜਾਣਕਾਰੀ ਲੈ ਕੇ ਫਿਰ ਕੰਮ ਸਟਾਰਟਿੰਗ ਹੁੰਦਾ ਜੀ ਆਪਣਾ ਜੋ ਵੀ ਹੋ ਰਿਹਾ ਹੁੰਦੇ ਨੇ। ਮੀਟਿੰਗ ਹੁੰਦੀ ਹੈ, ਮਹੀਨੇ ਦੇ ਮਹੀਨੇ ਮੀਟਿੰਗ ਹੁੰਦੀ ਹੈ। ਵਿੱਚ ਜੇ ਆਪਕੋ ਐਮਰਜੈਂਸੀ ਮੀਟਿੰਗ ਕੋਈ ਜ਼ਰੂਰਤ ਪੈਂਦੀ, ਘਰੇ ਬੁਲਾਉਂਦੇ ਨੇ, ਮੀਟਿੰਗ ਹੁੰਦੀ ਹੈ, ਆਪਣੀ ਪੰਚਾਇਤ ਘਰ 'ਚ ਮੀਟਿੰਗ ਹੁੰਦੀ ਹੈ, ਸਾਰੇ ਮੈਂਬਰ ਇਕੱਠੇ ਕਰਦੇ ਨੇ, ਉੱਥੇ ਬੁਲਾ ਕੇ ਮਤਾ ਜੋ ਵੀ ਮਤਾ ਪਾਸ ਹੋਣੀ ਉਸ ਸਾਰੇ ਸਾਈਨ ਹੁੰਦੇ ਨੇ, ਮੈਂਬਰਾਂ ਦੇ ਹੁੰਦੇ ਨੇ, ਉਸੇ ਥਰੂ ਹੀ ਬਾਅਦ ਚ ਕੰਮ ਚੱਲਦਾ ਜੋ ਵੀ ਚੱਲਦਾ ਜੀ।
ਆਪਣੀ ਢਾਣੀ ਹੈ ਜੀ, ਸੜਕ ਤੋਂ ਘੱਟੋ ਘੱਟ ਜੀ ਤੇ ਚਾਰ ਕਿੱਲੇ ਹਟਵੀਂ ਜੀ।
ਇਹ ਜੀ ਆਪਣੀ ਕੁਲਬੀਰ ਸਿੰਘ ਸਨ of Darshan Singh ਜੀ। ਆਪਣੀ ਢਾਣੀ ਤੋਂ ਰਸਤਾ ਬਹੁਤ ਖਰਾਬ ਸੀ ਜੀ, ਘੱਟੋ ਘੱਟ ਪੱਚੀ ਸਾਲ ਤੋਂ ਰਸਤਾ ਕੱਚਾ ਸੀ। ਆਉਣ ਜਾਣ ਦੀ ਵੀ ਬਹੁਤ ਦਿੱਕਤ ਹੁੰਦੀ ਮੀਂਹ 'ਚ ਸਾਨੂੰ। ਬਾਕੀ ਜਦੋਂ ਦੇ ਸਾਡੇ ਨਵੇਂ ਸਰਪੰਚ ਬਣੇ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਦਵਿੰਦਰ ਸਿੰਘ ਜੀ, ਤੇ ਬਾਕੀ ਹਰਿਆਣਾ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਨਰੇਗਾ ਚੋਂ ਕੱਢ ਕੇ ਇਹ ਸੜਕ ਬਣਾਈ ਜੀ।
ਇਹ ਜੀ ਥਿਆਈ ਬਣਾ ਰਹੇ ਆ ਜੀ। ਹਾਂਜੀ।
ਸਰਪੰਚ ਕਿੰਨੇ ਵਾਰੀ ਗੇੜੇ ਮਾਰਦਾ ਦਿਹਾੜੀ ਤੇ?
ਜਿਹੜੀ ਦੋ ਵਾਰੀ ਵੱਜ ਜਾਂਦੀ ਜੀ, ਤੀਜਾ ਹੀ ਵੱਜ ਜਾਂਦਾ ਕਈ ਵਾਰ, ਨਹੀਂ ਤੇ ਦੋ ਤਾਂ ਪੱਕੇ ਹੀ ਹੈ ਜੀ ਸ਼ਾਮ ਸਵੇਰ ਦੇ। ਹਾਂਜੀ, ਪੂਰੀ ਪੁੱਛ ਪੜਤਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਰਮਜੀਤ ਕੌਰ, ਗ੍ਰਾਮ ਪੰਚਾਇਤ ਹਮਜ਼ਾਪੁਰ। ਪਿੰਡ ਦੇ ਜਿਹੜੇ ਕੰਮ ਅਧੂਰੇ ਸੀ, ਉਹ ਪੂਰੇ ਕਰਵਾਏ। ਸ਼ਮਸ਼ਾਨ ਭੂਮੀ ਦਾ ਕੰਮ ਬਹੁਤ ਵਧੀਆ ਕਰਵਾਇਆ, ਜੋੜ ਦਾ ਕੰਮ।
ਪਿੰਡ ਦੇ ਕੰਮ ਇਸ ਤਰ੍ਹਾਂ ਸੀਗਾ, ਜਦੋਂ ਮੈਂ ਸਰਪੰਚ ਬਣਿਆ ਨਾ, ਤੀਸਰੇ ਦਿਨ ਬਾਰਿਸ਼ ਆ ਗਈ, ਤੀਸਰੇ ਚੌਥੇ ਦਿਨ। ਅਸੀਂ ਪਿੰਡ ਦੇ ਦਸ ਬੰਦੇ ਲੈ ਕੇ, ਕਿਉਂਕਿ ਮੇਰਾ ਇੱਕ ਜਜ਼ਬਾ ਸੀ, ਮੇਰਾ ਸ਼ੁਰੂ ਤੋਂ ਮੈਂ ਸਮਾਜ ਸ- ਕੰਮ ਕਾਫੀ ਕਰਦਾ ਰਿਹਾ। ਉਸ ਦਿਨ ਅਸੀਂ ਸਰਵੇ ਕਰਕੇ ਆਏ ਤੇ ਜਿੱਥੇ ਜੇ ਸਾਨੂੰ ਦਿੱਕਤ ਲੱਗੀ, ਸ਼ੁਰੂਆਤ ਅਸੀਂ ਉੱਥੋਂ ਕਰੀ ਜਿਹੜੇ ਕੰਮ ਕੋਈ ਹੋਣ ਵਾਲੇ ਸੀਗੇ। ਗਲੀਆਂ ਗੁਲੀਆਂ ਕਾਫੀ ਜਿੱਥੇ ਪਾਣੀ ਖੜਦਾ ਸੀ, ਚਿੱਕੜ ਸੀ, ਗੰਦ ਸੀ, ਸਭ ਤੋਂ ਪਹਿਲਾਂ ਸ਼ੁਰੂਆਤ ਉੱਥੋਂ ਕਰੀ। ਉਹਨੂੰ ਠੀਕ ਕਰਕੇ ਉਸ ਤੋਂ ਜਿਵੇਂ ਜਿਵੇਂ ਜਿੱਥੇ ਜ਼ਰੂਰਤ ਆ ਉੱਥੇ ਸ਼ੁਰੂਆਤ ਕਰਦੇ ਹਾਂ ਕੰਮ ਵੀ ਆਹ ਜ਼ਰੂਰੀ ਆ, ਉੱਥੇ ਕਰਦੇ ਕੰਮ। ਚਾਰ ਰਸਤੇ ਬਣਾਏ ਆ ਜੀ, ਚਾਰ ਦੇ ਵੀ ਪੰਜ ਬਣਾਏ ਆ, ਵੱਡੇ ਵੱਡੇ ਰਸਤੇ ਬਣਾਏ ਆ, ਕੋਈ ਛੋਟੇ ਨਹੀਂ। ਸੁੰਦਰ ਨਗਰ ਇੱਕ ਬਣਾਇਆ ਅਸੀਂ, ਬਿਆਲੀ ਸੌ ਤਰਤਾਲੀ ਸੌ ਫੁੱਟ ਦੇ ਕਰੀਬ ਨਰੇਗਾ ਤੋਂ ਲਏ ਅਸੀਂ, ਤੇ ਉਸ ਤੋਂ ਬਾਅਦ ਤੇਰਾਂ ਚੌਦਾਂ ਸੌ ਅਸੀਂ ਪੰਚਾਇਤ ਦੇ ਵਿੱਚੋਂ ਰਸਤਾ ਪੂਰਾ ਕਰਿਆ। ਤੇ ਬਾਕੀ ਇੱਕ ਜਿਹੜੇ ਸੁੰਦਰ ਨਗਰ ਤੋਂ ਸਾਹਮਣੇ ਰਸਤਾ ਜਾਂਦਾ ਮਤਲਬ ਢਾਣੀ ਨੂੰ, ਉਹ ਸਾਈਡਾਂ ਤੇ ਇੰਟਰਲੋਕ ਲਵਾਈ। ਤੇ ਕੁਲਵੀਰ ਫੌਜੀ ਵਾਲਾ ਹੋ ਗਿਆ ਇੱਕ, ਸੁੱਖੇ ਵਾਲਾ ਹੁਣ ਵਾਲਾ ਦਾ ਬਾਦੂ ਵਾਲਾ ਹੋ ਗਿਆ, ਹਰੀਸ਼ ਬਾਦੂ, ਇੱਕ ਪਿੰਡ ਦਾ ਇੱਕ ਫਿਰਨੀ। ਕਾਫੀ ਕੰਮ ਮਤਲਬ ਅਸੀਂ ਜਿਹੜੇ ਵੀ ਕੰਮ ਕਰਾਏ ਨਾ, ਬੜੀ ਸੂਝ-ਬੂਝ ਤੇ ਬੜਾ ਵਧੀਆ ਆਪਦੀ ਵੱਲੋਂ ਕੋਸ਼ਿਸ਼ ਕਰੀ ਆ ਵੀ ਵਧੀਆ ਹੋਣ। ਬਿਲਕੁਲ, ਜਦੋਂ ਦੇਖਿਆ ਨਾ ਉੱਥੇ ਆ ਕੇ ਅਸੀਂ, ਰੂੜੀਆਂ ਲੱਗੀਆਂ ਹੋਈਆਂ ਸਾਈਡਾਂ ਦੇ ਉੱਤੇ, ਬੜਾ ਬੁਰਾ ਹਾਲ ਸੀਗਾ ਜੀ। ਫਿਰ ਉਹਨਾਂ ਨੇ ਸਾਨੂੰ ਪ- ਪੁਰਾਣੇ ਪ੍ਰਸਤਾਵ ਦੇ ਫੋਟੋ ਕਾਪੀਆਂ ਪਈਆਂ ਸੀ ਉਹਨਾਂ ਕੋਲੇ, ਐਪਲੀਕੇਸ਼ਨਾਂ ਪਈਆਂ ਸੀ। ਉਹ ਜਦੋਂ ਮੈਨੂੰ ਦਿਖਾਈਆਂ, ਥੋੜ੍ਹਾ ਜਿਹਾ ਮੇਰੇ ਵੀ ਮਹਿਸੂਸ ਹੋਇਆ ਵੀ ਇਹ ਵਿਚਾਰੇ ਬੜੇ ਚਿਰ ਦੇ, ਇੱਕ ਇੱਕ ਤਾਂ ਫੌਜੀ ਹੋ ਗਿਆ ਜੀ, ਫੌਜੀ ਕਰਕੇ ਵੀ ਚਲੋ ਫੌਜੀਆਂ ਨੂੰ ਤਾਂ ਵੈਸੇ ਵੀ ਆਪਾਂ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ ਉਹਨਾਂ ਦਾ। ਉਹਦਾ ਉਹ ਸੋਚ ਕੇ ਮੈਂ ਉਹਦਾ ਫਿਰ ਪਿੱਛੇ ਲੱਗ ਲਗਾ ਕੇ ਨਾਪਾ ਸਾਹਿਬ ਉਸ ਟਾਈਮ ਸੀਗੇ, ਉਹਨਾਂ ਦਾ ਸਹਿਯੋਗ ਲੈ ਕੇ ਅਸੀਂ ਨਰੇਗਾ ਦੇ ਵਿੱਚੋਂ ਇੰਟਰਲੋਕ ਦਾ ਰਸਤਾ ਉਹਨਾਂ ਦੇ ਪਿੰਡ ਨੂੰ ਘਰ ਨੂੰ ਬਣਾਇਆ। ਬਹੁਤ ਵਧੀਆ ਖਾਲੇ ਬਣਾਏ ਗਏ। ਖਾਲੇ ਤਾਂ ਪਹਿਲਾਂ ਬਣੇ ਹੋਏ ਸੀ, ਬਾਕੀ ਜਿਹੜੀ ਕੋਈ ਰਿਪੇਅਰ ਵਾਲੇ ਸੀ ਜਾਂ ਜਿੱਥੇ ਕੋਈ ਨਵਾਂ ਬਣਨ ਵਾਲਾ ਸੀਗਾ, ਉਹ ਦੁਬਾਰਾ ਬਣਾ ਕੇ ਵਧੀਆ ਜਾਣੀ ਕਿ ਡੂੰਘੇ ਕਰਤੇ, ਜਿੱਥੋਂ ਸਾਨੂੰ ਕੋਈ ਬਾਰਿਸ਼ ਦੇ ਵਿੱਚ ਲੱਗਦਾ ਸੀ ਪਾਣੀ ਬਾਹਰ ਨਿਕਲਦਾ। ਸਰਵੇ ਕਰਦੇ ਰਹਿੰਦੇ ਟਾਈਮ ਟਾਈਮ ਤੇ, ਜਿੱਥੇ ਵੀ ਦਿੱਕਤ ਲੱਗੀ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਦਾ ਹੈ, ਜਾਣੀ ਕਿ ਉਹਨੂੰ ਠੀਕ ਕਰਵਾ ਦੇਈਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਰਮਜੀਤ ਕੌਰ, ਗ੍ਰਾਮ ਪੰਚਾਇਤ ਹਮਜ਼ਾਪੁਰ।
ਹਾਂਜੀ ਭੈਣ ਜੀ, ਜਦੋਂ
ਪਿੰਡ ਦੇ ਜਿਹੜੇ ਕੰਮ ਅਧੂਰੇ ਸੀ, ਉਹ ਪੂਰੇ ਕਰਵਾਏ। ਸ਼ਮਸ਼ਾਨ ਭੂਮੀ ਦਾ ਕੰਮ ਬਹੁਤ ਵਧੀਆ ਕਰਵਾਇਆ, ਜੋਹੜ ਦਾ ਕੰਮ ਕਰਵਾਇਆ। ਪਿੰਡ ਦੀਆਂ ਗਲੀਆਂ ਨਾਲੀਆਂ ਸਭ ਪੱਕੀਆਂ ਕਰਵਾਈਆਂ, ਛਾਉਣੀ ਦੀਆਂ ਗਲੀਆਂ ਪੱਕੀਆਂ ਕਰਵਾਈਆਂ, ਹੈਫੜ ਢਾਣੀ, ਪੱਠਾ ਢਾਣੀ, ਸੁੰਦਰ ਨਗਰ ਢਾਣੀ, ਸਭ ਇਲਾਕੇ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਵਾਈਆਂ। ਹਾਂਜੀ, ਪੂਰਾ ਸਹਿਯੋਗ ਦੇ ਰਿਹਾ ਸਾਰਾ ਪਿੰਡ, ਸਾਰੀਆਂ ਢਾਣੀਆਂ ਨਿਵਾਸੀ ਸਾਰੇ ਸਾਡੇ ਨਾਲ ਹੈ।